ਨਮਸਕਾਰ ਦੋਸਤੋ, ਮੈਂ ਤੁਹਾਡਾ ਦੋਸਤ ਸ਼ੀਤਲ ਕੁਮਾਰ। ਦੋਸਤੋ, ਅੱਜ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਖਾਸ ਚੀਜ਼ ਲੈ ਕੇ ਆਇਆ, ਉਹਦਾ ਰਿਵਿਊ ਕਰਨ ਵਾਸਤੇ ਤੁਹਾਡੇ ਕੋਲ, ਤੇ ਉਹਦੀ ਓਪਨਿੰਗ ਆਪਾਂ ਸਭ ਤੋਂ ਪਹਿਲਾਂ ਕਰਾਂਗੇ। ਔਰ ਓਪਨਿੰਗ ਕਰਕੇ ਮੈਂ ਤੁਹਾਨੂੰ ਦਿਖਾਉਣਾ ਕਿ ਇਹ ਚੀਜ਼ ਕੀ ਹੈ। ਤੁਸੀਂ ਬਾਕੀ ਦੇਖ ਹੀ ਲਵੋ ਬਾਕਸ ਦੇ ਵਿੱਚ, ਇਹ ਹੈ ਟੀਮ ਵੇ ਦਾ ਪੋਰਟੇਬਲ ਸਟੀਲ ਵਾਟਰ ਐਲਕਲਾਈਨਰ। ਤੇ ਇਹ ਜਿਹੜਾ ਐਲਕਲਾਈਨਰ ਹੈ ਵੀ ਬਹੁਤ ਹੀ ਖਾਸ ਸਪੈਸ਼ਲ ਹੈ। ਪਹਿਲਾਂ ਤਾਂ ਮੈਂ ਓਪਨਿੰਗ ਕਰ ਦਿੰਦਾ ਬਾਕਸ ਤੇ ਫਿਰ ਤੁਹਾਨੂੰ ਇਹਦਾ ਦੱਸੂਗਾ ਕੰਮ ਕੀ ਹੈ ਤੇ ਇਹਦਾ ਪਰਪਸ ਕੀ ਹੈ ਮੰਗਵਾਉਣ ਦਾ, ਤਾਂ ਕਿ ਤੁਹਾਨੂੰ ਪੂਰੀ ਤਰ੍ਹਾਂ ਕਲੀਅਰ ਹੋ ਜਾਏ। ਤੇ ਤੁਹਾਨੂੰ ਟੈਸਟ ਵੀ ਤੇ ਇਹਦਾ ਡੈਮੋ ਵੀ ਕਰਕੇ ਦਿਖਾਊਂਗਾ ਕਿ ਇਹ ਮੈਂ ਮੰਗਵਾਇਆ ਕਿਉਂ ਹੈ ਤੇ ਤੁਹਾਨੂੰ ਮੈਂ ਕਿਉਂ ਦਿਖਾ ਰਿਹਾ। ਚਲੋ ਜੀ, ਬਾਕਸ ਆਪਾਂ ਲਿਆ ਖੋਲ ਤੇ ਇਹਦੇ ਵਿੱਚੋਂ ਨਿਕਲਿਆ ਜੀ ਆਹ ਡੱਬਾ ਹੋ ਗਿਆ ਖਾਲੀ, ਇਹਨੂੰ ਆਪਾਂ ਕਰੀਏ ਸਾਈਡ। ਤੇ ਜੀ ਆਹ ਤਾਂ ਹੈ ਜੀ ਐਲਕਲਾਈਨਰ, ਸਟੀਲ ਐਲਕਲਾਈਨਰ ਜੱਗ, ਜਿਹਦੀ ਕੈਪੈਸਿਟੀ ਲਗਭਗ ਹੈਗੀ ਹੈ ਜੀ ਤਿੰਨ ਕੁ ਲੀਟਰ ਦੀ, ਤਿੰਨ ਚਾਰ ਲੀਟਰ ਦੀ ਕੈਪੈਸਿਟੀ ਹੈ ਪਾਣੀ ਦੀ। ਠੀਕ ਹੈ ਜੀ, ਇਹ ਤਾਂ ਲਿਆ ਆਪਾਂ ਖੋਲ ਜੱਗ ਜੀ ਤੇ ਇਹਨੂੰ ਆਪਾਂ ਕਰਦੇ ਹਾਂ ਓਪਨ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਦਾ ਜੀ, ਇਹ ਜਿਹੜਾ ਸਟੀਲ ਕੰਟੇਨਰ ਹੈ ਐਲਕਲਾਈਨਰ ਦਾ, ਇਹ ਐਸਾ ਤੇ ਸਟੀਲ ਦਾ ਬਣਾਇਆ ਕਿ ਇਹਨੂੰ ਆਪਾਂ ਪੋਰਟੇਬਲ ਕਿਤੇ ਵੀ ਲਿਜਾ ਸਕਦੇ ਹਾਂ, ਵਰਤ ਸਕਦੇ ਹਾਂ। ਨੰਬਰ ਦੋ ਤੇ ਠੰਡਾ ਪਾਉਂਗੇ ਠੰਡਾ ਰਹੂਗਾ ਤੇ ਗਰਮ ਪਾਉਂਗੇ ਗਰਮ ਰਹੂਗਾ, ਤਾਂ ਕਿ ਸਰਦੀ ਗਰਮੀ ਦੋਨਾਂ 'ਚ ਯੂਜ਼ ਹੋ ਸਕੇ ਤੇ ਕਿਤੇ ਵੀ ਲਿਜਾ ਕੇ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਆਹ ਹੈ ਭਾਜੀ ਇਹਦੇ ਵਿੱਚ ਫਿਲਟਰ, ਜਿਹਦੀ ਸਾਰੀ ਮੇਨ ਕੰਮ ਹੈ ਜਿਸ ਫਿਲਟਰ ਦਾ। ਬਹੁਤ ਹੀ ਵਧੀਆ ਤੇ ਯੂਨੀਕ ਫਿਲਟਰ ਬਣਾਇਆ ਇਹ ਕੰਪਨੀ ਨੇ। ਤੇ ਇਹਦੇ ਬਾਰੇ ਵੀ ਆਪਾਂ ਓਪਨਿੰਗ ਕਰ ਲਈਏ ਤੇ ਫਿਰ ਮੈਂ ਤੁਹਾਨੂੰ ਇਹਦੇ ਬਾਰੇ ਵੀ ਦਿਖਾਉਣਾ ਇਹ ਕੀ ਚੀਜ਼ ਹੈ। ਲੋ ਮਿੱਤਰੋ, ਇਹ ਫਿਲਟਰ ਵੀ ਹੋ ਗਿਆ ਕਲੀਅਰ ਆਪਣਾ। ਇਹ 'ਚ ਆਪਾਂ ਇੱਕ ਵਾਰੀ ਕੱਪੜਾ ਮਾਰ ਲਈਏ, ਇਹ 'ਚ ਆਪਾਂ ਕੱਪੜਾ ਮਾਰ ਕੇ ਥੋੜ੍ਹਾ ਸਾਫ਼ ਕਰ ਲਈਏ। ਇਹਨੂੰ ਮੈਂ ਕਰ ਲਿਆ ਸਾਫ਼ ਚੰਗੀ ਤਰ੍ਹਾਂ ਤਾਂ ਕਿ ਇਹਨੂੰ ਆਪਾਂ ਯੂਜ਼ ਕਰਾਂਗੇ। ਤੇ ਜੀ ਆਹ ਇਹਦੇ ਵਿੱਚ ਆਇਆ ਜੀ ਇੱਕ ਦੂਸਰਾ ਫਿਲਟਰ, ਜੋ ਅੰਦਰ ਇਹਦੇ ਨਲਕੇ ਤੇ ਜਾਂ ਟੂਟੀ ਤੇ ਜਿਹਨੂੰ ਆਪਾਂ ਕਹਿ ਦਈਏ ਉਸ ਤੇ ਲੱਗਦਾ। ਇਹ ਇੱਕ ਫਿਲਟਰ ਹੈ ਜੀ ਇਹਦਾ, ਇਹ ਜਿਹੜਾ ਅੰਦਰ ਟੂਟੀ ਤੇ ਆਪਾਂ ਟਾਈਟ ਕਰ ਦੇਣਾ ਇਹਨੂੰ। ਠੀਕ ਹੈ ਜੀ, ਪਹਿਲਾਂ ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਕੱਪੜਾ ਮਾਰ ਕੇ ਸਾਫ਼ ਕਰ ਲਈਏ ਤਾਂ ਕਿ ਵਿੱਚ ਕੋਈ ਕਚਰਾ ਕੁਚਰਾ ਹੋਵੇ ਤਾਂ ਉਹ ਨਿਕਲ ਜਾਵੇ। ਵੈਸੇ ਇਹ ਸਾਫ਼ ਹੀ ਪੈਕ ਹੁੰਦਾ ਪੂਰਾ, ਫਿਰ ਵੀ ਆਪਾਂ ਆਪਣੀ ਤਸੱਲੀ ਵਾਸਤੇ ਸਾਫ਼ ਕਰ ਲਿਆ। ਤੇ ਆਹ ਫਿਲਟਰ ਦੇ ਅੰਦਰ ਜਿਹੜੀ ਟੂਟੀ ਲੱਗੀ ਤੁਸੀਂ ਦੇਖ ਰਹੇ ਹੋ ਉਹਦੇ ਅੰਦਰ, ਉਹਦੇ ਤੇ ਆਪਾਂ ਇਹਨੂੰ ਕੱਸ ਦੇਣਾ ਹੈ। ਤੇ ਲਓ ਜੀ, ਆਹ ਆਪਾਂ ਦਿੱਤਾ ਇਹਨੂੰ ਕੱਸ, ਇਹ ਇਹਦੇ ਅੰਦਰ ਆਪਾਂ ਲਗਾ ਦਿੱਤਾ ਜੀ ਇਹਨੂੰ, ਇਹ ਹੋ ਗਿਆ ਫਿੱਟ। ਉਹ ਦੇਖੋ ਜੀ, ਤੁਸੀਂ ਦੇਖ ਲਓ ਫਿੱਟ ਹੋ ਗਿਆ ਉੱਪਰ। ਤੇ ਦੂਸਰਾ ਜਿਹੜਾ ਫਿਲਟਰ ਹੈ ਜੀ, ਆਹ ਫਿਲਟਰ ਜਿਹੜਾ ਇਹ ਆਪਾਂ ਲਾ ਦੇਣਾ ਇਹਦੇ ਉੱਪਰ। ਠੀਕ ਹੈ ਜੀ, ਇਹੀ ਕੰਮ ਹੈ। ਤੇ ਇਹਦੇ ਵਿੱਚੋਂ ਦੋ ਨਿਕਲੇ ਨੇ ਟੈਸਟਰ। ਇਹ ਟੈਸਟਰ ਕੀ ਕੰਮ ਆਉਂਦੇ ਆ ਜੀ? ਇਹ ਤਾਂ ਪਾਣੀ ਦਾ P H level P H level check ਕਰਦਾ ਕਿ ਉਹ ਪਾਣੀ ਐਲਕਲਾਈਨ ਹੈ ਕਿ ਨਹੀਂ। ਐਲਕਲਾਈਨ ਉਦੋਂ ਹੋਊਗਾ ਜਦੋਂ ਪਾਣੀ ਦਾ ਕਲਰ ਬਲੂ ਤੇ ਆ ਜਾਊਗਾ ਜਾਂ ਗ੍ਰੀਨ ਤੇ ਆ ਜਾਊਗਾ। ਜਿਹੜਾ ਗ੍ਰੀਨ ਤੇ ਹੈ ਉਹ ਨੌਂ ਪੁਆਇੰਟ ਪੰਜ ਹੈ, ਜੇ ਤੁਹਾਨੂੰ ਦਿਖ ਰਿਹਾ ਹੋਵੇ ਮੈਂ ਤੁਹਾਨੂੰ ਕਲੋਜ਼ ਕਰਕੇ ਦਿਖਾ ਦਿੰਦਾ। ਨੌਂ ਪੁਆਇੰਟ ਪੰਜ ਇੱਥੇ ਆ ਕੇ ਪੂਰਾ ਅੱਛਾ ਪਾਣੀ ਹੋ ਜਾਂਦਾ। ਆਪਾਂ ਨੌਂ ਤੱਕ ਵੀ ਪੀ ਸਕਦੇ ਹਾਂ ਤੇ ਅੱਠ ਪੁਆਇੰਟ ਪੰਜ ਤੱਕ ਵੀ ਪੀ ਸਕਦੇ ਹਾਂ ਤੇ ਸੱਤ ਪੁਆਇੰਟ ਪੰਜ ਤੱਕ ਵੀ ਪੀ ਸਕਦੇ ਹਾਂ।
ਤੇ ਸੱਤ ਤੱਕ ਪੀ ਐਚ ਲੈਵਲ ਵੀ ਲਗਭਗ ਠੀਕ ਰਹਿੰਦਾ, ਪਰ ਇਸ ਤੋਂ ਥੱਲੇ ਜਦੋਂ ਜਾਂਦਾ ਉਹ ਪਾਣੀ ਸਾਡੇ ਲਈ ਇੰਨਾ ਵਧੀਆ ਨਹੀਂ ਹੁੰਦਾ। ਜੇ ਸਾਨੂੰ ਕਿਤੇ ਨੌ ਪੁਆਇੰਟ ਪੰਜ ਜਾਂ ਨੌ ਪੁਆਇੰਟ ਦਸ ਪੁਆਇੰਟ ਮਿਲ ਜਾਂਦਾ ਇਸ ਤਰ੍ਹਾਂ ਦਾ ਨੀਲਾ ਪਾਣੀ, ਉਹ ਵੀ ਟੈਸਟ ਕਰਨ ਤੋਂ ਬਾਅਦ, ਐਸੇ ਤਾਂ ਪਾਣੀ ਸਾਫ਼ ਹੀ ਹੁੰਦਾ, ਜੇ ਟੈਸਟ ਕਰਨ ਤੋਂ ਬਾਅਦ ਆਹ ਤੁਸੀਂ ਦੇਖ ਰਹੇ ਹੋਵੋਗੇ ਜੇ ਇਸ ਕਲਰ ਦਾ ਪਾਣੀ ਹੋ ਜਾਂਦਾ ਤਾਂ ਉਹ ਪਾਣੀ ਐਲਕਲਾਈਨ ਹੁੰਦਾ, ਸਾਡੇ ਵਾਸਤੇ ਬਹੁਤ ਵਧੀਆ ਹੁੰਦਾ। ਤੇ ਆਹ ਜਿਹੜਾ ਟੈਸਟਰ ਹੈ, ਜਦੋਂ ਇਹ ਪਾਣੀ ਨੂੰ ਟੈਸਟ ਕਰਦੇ ਹਾਂ ਆਪਾਂ ਤੇ ਉਹਦੇ ਵਿੱਚ ਆਪਾਂ ਜਦੋਂ ਡਰੋਪ ਪਾਉਂਦੇ ਹਾਂ ਤਾਂ ਇਹ ਓ ਆਰ ਪੀ ਚੈੱਕ ਕਰਦਾ, ਯਾਨੀ ਕਿ ਓ ਆਰ ਪੀ ਦਾ ਮਤਲਬ ਹੈ ਕਿ ਆਪਣੀ ਬੋਡੀ ਦਾ ਜਿਵੇਂ ਲੈਵਲ ਹੁੰਦਾ ਹੈ, ਜਿਵੇਂ ਸ਼ੂਗਰ ਦਾ ਲੈਵਲ ਹੁੰਦਾ ਵੀ ਸੌ ਤੱਕ ਰਹਿਣਾ ਚਾਹੀਦਾ ਤੇ ਆਪਣੇ ਕੋਲੇਸਟ੍ਰੋਲ ਦਾ ਲੈਵਲ ਹੈ ਜੀ ਇੰਨਾ ਰਹਿਣਾ ਚਾਹੀਦਾ, ਉਵੇਂ ਓ ਆਰ ਪੀ ਹੁੰਦਾ ਜੋ ਮਾਈਨਸ 'ਚ ਰਹਿਣਾ ਚਾਹੀਦਾ ਬੋਡੀ ਦਾ, ਆਪਣੇ ਮਾਈਨਸ ਪੰਜਾਹ ਤੋਂ ਲੈ ਕੇ ਚਾਰ ਸੌ ਦੇ ਵਿੱਚ ਹੁੰਦਾ ਇਹਦਾ। ਬਾਕੀ ਇਹ ਜਿਹੜਾ ਹੈ ਇਹ ਟੈਸਟ ਕਰਕੇ ਦੱਸਦਾ ਤੁਹਾਡਾ ਪਾਣੀ ਹੈ ਜਿਹੜਾ ਮਾਈਨਸ ਓ ਆਰ ਪੀ ਹੋਇਆ ਕਿ ਨਹੀਂ ਹੋਇਆ। ਜੇ ਮਾਈਨਸ ਓ ਆਰ ਪੀ ਆਪਣਾ ਹੋਵੇ ਤਾਂ ਆਪਣੇ ਸਰੀਰ 'ਚ ਕੋਈ ਰੋਗ ਨਹੀਂ ਰਹਿੰਦਾ, ਹੌਲੀ ਹੌਲੀ ਰੋਗ ਖਤਮ ਹੋਣ ਲੱਗ ਜਾਂਦੇ ਆ, ਗੈਸ ਤੇਜ਼ਾਬ ਦਾ ਬਣਨਾ ਖਤਮ ਹੋ ਜਾਂਦਾ ਜੇ ਆਪਾਂ ਚੰਗਾ ਪਾਣੀ ਪੀਂਦੇ ਹਾਂ। ਤੁਹਾਨੂੰ ਪਤਾ ਪੰਜਾਬ ਤਾਂ ਪਾਣੀ ਘਟਦਾ ਜਾਂਦਾ, ਚੰਗੀ ਤਾਂ ਗੱਲ ਹੀ ਛੱਡ ਦਿਓ, ਪੰਜਾਬ ਦੇ ਪਾਣੀ 'ਚ ਪੂਰਾ ਪੈਸਟੀਸਾਈਡ ਹੋਇਆ ਪਿਆ ਅੱਜ ਕੱਲ੍ਹ, ਇੰਨਾ ਪੈਸਟੀਸਾਈਡ ਹੋਇਆ ਪਿਆ ਕਿ ਜ਼ਹਿਰ ਬਣਦਾ ਜਾਂਦਾ ਸਭ ਕੁਝ। ਤੇ ਉਹ ਜ਼ਹਿਰ ਤੋਂ ਬਚਣ ਵਾਸਤੇ ਮੈਂ ਇਹ ਮੰਗਵਾਇਆ ਤੇ ਬੜੀ ਦੁਨੀਆ ਨੂੰ ਪਰਚੇਜ ਕਰ ਰਹੀ ਹੈ। ਤੇ ਇਹ ਜਿਹੜਾ ਹੈ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਬਜ਼ੁਰਗਾਂ ਨੂੰ ਚੰਗਾ ਪਾਣੀ ਦੇਊਗਾ, ਜਿਹਦੇ ਨਾਲ ਗੈਸ ਤੇਜ਼ਾਬ ਨਹੀਂ ਬਣੂਗਾ, ਪਿੱਤੇ ਦੀ ਪੱਥਰੀ ਨਹੀਂ ਬਣੂਗੀ, ਕੋਲੇਸਟ੍ਰੋਲ ਨਹੀਂ ਬਣੂਗਾ, ਬੀ ਪੀ ਨਹੀਂ ਵਧੂਗਾ, ਹੱਡ ਨਹੀਂ ਖੁਰਨਗੇ ਔਰ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਆਪਾਂ ਨੂੰ ਬਚਾਊਗਾ। ਜੇ ਆਪਣਾ ਪੇਟ ਸਹੀ ਹੈ, ਹਾਜ਼ਮਾ ਸਹੀ ਹੈ, ਤਾਂ ਮੰਨ ਲਓ ਆਪਣਾ ਸਾਰਾ ਕੁਝ ਸਹੀ ਹੈ। ਤਾਂ ਲਓ ਜੀ, ਹੁਣ ਮੈਂ ਤੁਹਾਨੂੰ ਇਹਦਾ ਦਿਖਾਉਣਾ ਯੂਜ਼ ਵੀ ਇਹ ਕਿਵੇਂ ਆਪਾਂ ਚੈੱਕ ਹੋਊਗਾ। ਆਹ ਲਿਆ ਜੀ ਮੈਂ ਪਾਣੀ ਦੀ ਬੋਤਲ ਇੱਕ, ਇਹ ਮੇਰੇ ਆਰ ਓ ਦੀ ਪਾਣੀ ਦੀ ਬੋਤਲ ਆ, ਘਰ ਦੇ ਆਰ ਓ ਜਿਹੜਾ ਮੈਂ ਰੋਜ਼ ਪਾਣੀ ਪੀਂਦਾ। ਤੇ ਆਪਾਂ ਕਹਿੰਦੇ ਕਿ ਆਪਾਂ ਆਰ ਓ ਦਾ ਪਾਣੀ ਪੀਂਦੇ ਹਾਂ, ਆਰ ਓ ਦਾ ਪਾਣੀ ਸਾਫ਼ ਹੋ ਗਿਆ ਜੀ, ਫਲਾਨਾ ਹੋ ਗਿਆ ਜੀ, ਢਿਮਕਾ ਹੋ ਗਿਆ ਜੀ। ਆਪਾਂ ਚੈੱਕ ਕਰ ਲੈਂਦੇ ਹਾਂ ਮੇਰੇ ਆਰ ਓ ਦਾ ਪਾਣੀ ਕਿੰਨਾ ਕੁ ਵਧੀਆ ਜੀ, ਇਹ ਐਲਕਲਾਈਨ ਹੈ ਕਿ ਨਹੀਂ। ਇਹ 'ਚ ਪਾ ਲਿਆ ਜੀ ਮੰਨ ਲਓ ਦੋ ਕੁ ਘੁੱਟ ਪਾਣੀ। ਪਹਿਲਾਂ ਮੈਂ ਚੈੱਕ ਕਰਦਾ ਵੀ ਇਹ ਪਾਣੀ ਐਲਕਲਾਈਨ ਹੈ ਕਿ ਨਹੀਂ। ਇਹ 'ਚ ਇੱਕ ਸੁਰਾਖ ਕਰ ਲਈਏ ਜੀ, ਨਵੀਂ ਸ਼ੀਸ਼ੀ ਆਹ, ਤੇ ਆਹ ਹੋ ਗਿਆ ਸੁਰਾਖ ਜੀ। ਲਓ ਜੀ, ਆਪਾਂ ਚੈੱਕ ਕਰਦੇ ਹਾਂ, ਇਹ 'ਚ ਪਾਉਣੀ ਹੈ ਛੇ ਬੂੰਦਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਲਓ ਜੀ, ਵੈਸੇ ਮੇਰਾ ਜਿਹੜਾ ਆਰ ਓ ਹੈ ਉਹਦਾ ਪਾਣੀ ਲਗਭਗ ਬਹੁਤ ਵਧੀਆ ਹੈ। ਉਹਦੇ ਵਿੱਚ ਮੈਂ ਫਿਲਟਰ ਵੈਸੇ ਐਲਕਲਾਈਨ ਦਾ ਪਹਿਲਾਂ ਲਾਇਆ ਹੋਇਆ ਆ। ਹੁਣ ਤੁਸੀਂ ਕਲਰ ਚੈੱਕ ਕਰ ਲਓ, ਲਗਭਗ ਇਹ ਪਾਣੀ ਆ ਗਿਆ ਜੀ ਨੌ ਦੇ ਆਸ-ਪਾਸ, ਨੌ ਦੇ ਆਸ-ਪਾਸ ਆ ਗਿਆ, ਨੌ ਨੌ ਪੰਜ ਜਾਂ ਨੌ ਦੇ ਆਸ-ਪਾਸ ਆ ਗਿਆ, ਯਾਨੀ ਕਿ ਮੇਰਾ ਪਾਣੀ ਲਗਭਗ ਕਾਫੀ ਅੱਛਾ ਹੈ, ਕਾਫੀ ਅੱਛਾ ਪਾਣੀ ਹੈ। ਤੇ ਦੂਜਾ ਆਪਾਂ ਹੁਣ ਚੈੱਕ ਕਰਦੇ ਹਾਂ ਜੀ ਇਹਦਾ ਜ਼ੀਰੋ ਓ ਆਰ ਪੀ ਹੈ ਕਿ ਨਹੀਂ। ਤੇ ਜ਼ੀਰੋ ਓ ਆਰ ਪੀ ਚੈੱਕ ਕਰਨ ਵਾਸਤੇ ਆਹ ਹੈ ਜੀ, ਇਹ ਆਪਾਂ ਇਹਦੇ 'ਚ ਇੱਕ ਦੋ ਡਰੋਪ ਪਾਣੇ ਆ ਜੀ ਬਸ। ਇਹਨੂੰ ਵੀ ਪਹਿਲਾਂ ਖੋਲ੍ਹ ਲਈਏ, ਨਵੀਂ ਹੈ। ਆਹ ਆਪਾਂ ਇਹਨੂੰ ਪਾਤਾ ਜੀ। ਇਹ ਪਾਣੀ ਦਾ ਜ਼ੀਰੋ ਓ ਆਰ ਪੀ ਹੋਣਾ ਜਾਂ ਐਲਕਲਾਈਨ ਹੋਣਾ ਬਹੁਤ ਜ਼ਰੂਰੀ ਹੈ। ਤੇ ਆਹ ਲਓ ਜੀ, ਆਹ ਦੇਖੋ ਜੀ, ਮੈਂ ਪਾਣੀ ਦੇ ਵਿੱਚ ਆਹ ਪਾਇਆ ਤਾਂ ਇਹਦਾ ਕਲਰ ਪਿੰਕ ਹੋਣਾ ਚਾਹੀਦਾ ਸੀ, ਪਰ ਇਹ 'ਚ ਮੇਰੇ ਹਿਸਾਬ ਨਾਲ ਕੋਈ ਫਰਕ ਨਹੀਂ ਪਿਆ। ਇਹਦਾ ਮਤਲਬ ਜਿਹੜਾ ਐਲਕਲਾਈਨ ਹੋਇਆ ਉਹ ਵੀ ਪਿਓਰ ਐਲਕਲਾਈਨ ਨਹੀਂ ਹੋਇਆ, ਕਿਉਂਕਿ ਇਹ ਸਿਰਫ ਦਿਖਾ ਰਿਹਾ ਪਰ ਇਹ ਪਿਓਰ ਐਲਕਲਾਈਨ ਨਹੀਂ ਹੋਇਆ। ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਹ ਫਿਲਟਰ ਦਾ ਜਿਹੜਾ ਕੰਮ ਹੈ। ਇਹ ਪਾਣੀ ਦੇ ਉੱਤੇ ਆਪਾਂ ਡੋਲ ਜੀ, ਆਹ ਪਾਣੀ ਆਪਾਂ ਡੋਲ ਕੇ ਕਰਤੇ ਗਲਾਸ ਖਾਲੀ, ਤੇ ਆਹ ਤੁਹਾਡੇ ਸਾਹਮਣੇ, ਇਹ ਨਾ ਸਮਝੋ ਕਿਤੇ ਮੈਂ ਪਾਣੀ ਬਦਲਤਾ, ਤੇ ਆਹ ਤੁਹਾਡੇ ਸਾਹਮਣੇ ਆਹ ਫਿਲਟਰ ਹੈ ਜੀ, ਤੇ ਆਹ ਉਹੀ ਪਾਣੀ ਹੈ। ਆਹ ਆਪਾਂ ਪਾਣੀ ਇਹਦੇ ਵਿੱਚ ਪਾਇਆ ਜੀ ਇੱਕ ਬੋਤਲ, ਤੇ ਆਹ ਪਾਣੀ ਛਣ ਕੇ ਹੁਣ ਇਹਦੇ ਵਿੱਚ ਦੀ ਇਹ ਨੀਚੇ ਚਲਾ ਜਾਊਗਾ ਜੀ। ਸਿਰਫ ਕੁਝ ਸੈਕਿੰਡ ਲੱਗਦੇ ਆ, ਇਹ ਪਾਣੀ ਫਿਲਟਰ ਹੋ ਕੇ ਇਹਦੇ ਵਿੱਚ ਦੀ ਨੀਚੇ ਚਲਾ ਜਾਊਗਾ। ਤੇ ਫਿਲਟਰ ਦੀ ਕੈਪੈਸਿਟੀ ਹੈਗੀ ਚਾਰ ਪੰਜ ਲੀਟਰ ਦੀ, ਚਾਰ ਪੰਜ ਹਜ਼ਾਰ ਲੀਟਰ ਦੀ, ਸੋਰੀ, ਵੀ ਚਾਰ ਪੰਜ ਹਜ਼ਾਰ ਲੀਟਰ ਪਾਣੀ ਤੁਹਾਡੇ ਵਾਸਤੇ ਫਿਲਟਰ ਕਰ ਦੂਗਾ। ਤੇ ਲਗਭਗ ਆਪਾਂ ਸਾਲ ਦੇ ਵਿੱਚ ਇੰਨਾ ਕੁ ਪਾਣੀ ਪੂਰੇ ਪਰਿਵਾਰ 'ਚ ਪੀਂਦੇ ਹਾਂ, ਖਾਲੀ ਪੀਣ ਪੀਣ ਦਾ। ਤੇ ਇਹ ਪਾਣੀ ਪੀ ਕੇ ਆਪਾਂ ਆਪਦੇ ਆਪ ਨੂੰ ਰੋਗਾਂ ਤੋਂ ਥੋੜ੍ਹਾ ਬਚਾ ਸਕਦੇ ਹਾਂ। ਹੋ ਰਿਹਾ ਜੀ ਫਿਲਟਰ, ਕਿਉਂਕਿ ਫਿਲਟਰ ਜਮਾਂ ਨਵਾਂ ਹੈ ਜੀ ਤੇ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ। ਇੰਨੇ ਤੁਹਾਡੇ ਸਾਹਮਣੇ ਚੱਲਣ ਦਿਓ ਇਹਨੂੰ, ਆਪਾਂ ਦੇਖਦੇ ਹਾਂ ਕਿੰਨੀ ਦੇਰ ਤੱਕ ਇਹ ਫਿਲਟਰ ਹੋ ਜਾਂਦਾ ਪਾਣੀ। ਦੋ ਚਾਰ ਸੈਕਿੰਡ ਲੱਗਣਗੇ ਹੋਰ, ਥੋੜ੍ਹਾ ਵੇਟ ਕਰੋ ਜੀ। ਆਹ ਹੁਣ ਫਿਲਟਰ ਹੋ ਰਿਹਾ ਜੀ, ਬਸ ਥੋੜ੍ਹਾ ਜਿਹਾ ਪਾਣੀ ਹਜੇ ਇਹ 'ਚ ਪਿਆ, ਇਹਨੂੰ ਵੀ ਹੋ ਜਾਣ ਦਿਓ, ਕਿਉਂਕਿ ਇਹਦਾ ਲੈਵਲ ਥੋੜ੍ਹਾ ਜਿਹਾ ਉੱਚਾ ਹੁੰਦਾ ਤਾਂ ਕਿ ਕੋਈ ਇਹ 'ਚ ਕਚਰਾ ਹੋਵੇ ਜਾਂ ਕੁਛ ਵੀ ਹੋਵੇ। ਵੈਸੇ ਤਾਂ ਛਣ ਕੇ ਜਾ ਰਿਹਾ, ਪਰ ਫਿਰ ਵੀ ਜਿਹੜਾ ਬਚਿਆ ਖੁਚਿਆ ਕਚਰਾ ਉਹ ਥੱਲੇ ਹੀ ਰਹਿ ਜੇ, ਇਹਦੇ ਵਿੱਚ ਦੀ ਪਾਰ ਨਾ ਹੋਵੇ, ਤਾਂ ਕਿ ਆਪਣਾ ਫਿਲਟਰ ਸੇਫ ਰਹੇ, ਫਿਲਟਰ ਖਰਾਬ ਨਾ ਹੋਣ। ਲਓ ਜੀ, ਪਾਣੀ ਲਗਭਗ ਹੋ ਗਿਆ ਤੇ ਹੁਣ ਤੁਹਾਨੂੰ ਮੈਂ ਪਾਣੀ ਚੈੱਕ ਕਰ ਲਾਂ ਜੀ, ਟੂਟੀ ਦੇ ਲੈਵਲ 'ਚ ਆਇਆ ਵੀ ਹੈ ਕਿ ਨਹੀਂ, ਤੇ ਪਾਣੀ ਹੋਰ ਪਾਉਣਾ ਪਊ, ਆ ਜਾਊਗਾ ਲਗਭਗ, ਆਪਣਾ ਚੈਕਿੰਗ ਹੋ ਜੂਗੀ। ਲਓ ਵੀਰੋ ਦੇਖ ਲਓ, ਆਹ ਪਾਣੀ ਉਹੀ ਪਾਣੀ ਹੈ ਜਿਹੜਾ ਮੈਂ ਆਹ ਬੋਤਲ 'ਚੋਂ ਗਲਾਸਾਂ 'ਚ ਪਾ ਕੇ ਚੈੱਕ ਕੀਤਾ ਸੀ, ਜਿਹੜਾ ਦਿਖਾ ਰਿਹਾ ਸੀ ਵੀ ਐਲਕਲਾਈਨ ਹੈ, ਪਰ ਉਹ ਐਲਕਲਾਈਨ ਤਾਂ ਦਿਖਾ ਰਿਹਾ ਸੀ ਵੀ ਹੋ ਗਿਆ, ਬਟ ਆਹ ਜ਼ੀਰੋ ਓ ਆਰ ਪੀ ਨਹੀਂ ਹੋਇਆ। ਕਹਿਣ ਦਾ ਮਤਲਬ ਉਹ ਪਿਓਰ ਉਹ ਐਲਕਲਾਈਨ ਨਹੀਂ ਸੀ, ਕਿਉਂਕਿ ਲੋਕ ਅੱਜ ਕੱਲ੍ਹ ਕਹਿੰਦੇ ਆ ਫਿਲਟਰ ਲਾਓ, ਉਹਦਾ ਕਲਰ ਜ਼ਿਆਦਾ ਜ਼ਰੂਰ ਚੇਂਜ ਹੋ ਗਿਆ, ਪਰ ਉਹ ਐਲਕਲਾਈਨ ਵਾਟਰ ਨਹੀਂ ਬਣਿਆ ਜੋ ਸਾਨੂੰ ਪੀਣ ਦੇ ਵਿੱਚ ਚੰਗੀ ਸੇਫਟੀ ਦੇ ਸਕੇ ਜਾਂ ਸਾਡੇ ਹਾਜ਼ਮੇ ਨੂੰ ਸਭ ਨੂੰ ਠੀਕ ਰੱਖੇ। ਹੁਣ ਆਪਾਂ ਆਹੀ ਪਾਣੀ ਫਿਰ ਇਹਨਾਂ ਗਲਾਸਾਂ 'ਚ ਪਾਉਂਦੇ ਹਾਂ, ਜਿਹੜਾ ਪਾਣੀ ਇਸੇ ਬੋਤਲ 'ਚੋਂ ਸੀ, ਤੁਹਾਡੇ ਸਾਹਮਣੇ ਡੈਮੋ ਕਰ ਦਿੰਦੇ ਹਾਂ ਤਾਂ ਕਿ ਜਿਹੜਾ ਚੈੱਕ ਹੋ ਜੇ ਪਾਣੀ। ਲਓ ਜੀ, ਤੇ ਹੁਣ ਆਪਾਂ ਪਹਿਲਾਂ ਇਹਦਾ ਪੀ ਐਚ ਲੈਵਲ ਚੈੱਕ ਕਰੀਏ ਜੀ, ਇਹ ਕਿੰਨਾ ਕੁ ਪੀ ਐਚ ਲੈਵਲ ਬਣਾਉਂਦਾ ਜੀ।
ਲਓ ਜੀ, ਉਹ ਥੋੜਾ ਹਰਾ ਜਿਹਾ ਦਿਖ ਰਿਹਾ ਸੀਗਾ ਤੇ ਜਿਹੜਾ ਆਹ ਪਾਣੀ ਹੈ ਇਹਦਾ ਕਲਰ ਬਿਲਕੁਲ ਨੀਲਾ ਹੋ ਗਿਆ। ਤੇ ਇਹਦਾ ਜਿਹੜਾ ਲੈਵਲ ਹੈ ਤੁਸੀਂ ਚੈੱਕ ਕਰ ਰਹੇ ਹੋ, ਆਹ ਨੀਲੇ ਨਾਲ ਮਿਲ ਗਿਆ। ਆਹ ਤੁਹਾਨੂੰ ਦਿਖ ਰਿਹਾ ਹੋਊਗਾ ਕਲਰ, ਨੀਲਾ ਕਲਰ, ਤੇ ਆਹ ਨੀਲਾ, ਉਹ ਹਰਾ ਜਿਹਾ ਦਿਖ ਰਿਹਾ ਸੀ ਤੇ ਆਹ ਨੀਲਾ। ਇਹ ਯਾਨੀ ਕਿ ਇਹਦਾ ਲੈਵਲ ਬਣ ਗਿਆ ਜੀ ਦਸ, ਦਸ ਦੇ ਦਸ ਜਾਂ ਦਸ ਤੋਂ ਉੱਪਰ ਦੋਨਾਂ ਦੇ ਵਿਚਾਲੇ ਆ ਰਿਹਾ। ਇਹਦਾ ਮਤਲਬ ਇਹ ਐਲਕਲਾਈਨ ਦਿਖਾ ਰਿਹਾ ਕਿ ਪਿਓਰ ਐਲਕਲਾਈਨ ਵਾਟਰ ਬਣ ਗਿਆ। ਤੇ ਹੁਣ ਆਪਾਂ ਇਹਦਾ O R P check ਕਰ ਲਈਏ ਕਿ ਇਹ O R P ਵੀ ਹੋਇਆ ਕਿ ਨਹੀਂ ਹੋਇਆ। ਲਓ ਜੀ, ਆਹ ਦੇਖੋ ਵੀਰ ਜੀ, ਇਹ 'ਚ ਸਿਰਫ ਮੈਂ ਦੋ ਬੂੰਦਾਂ ਪਾਈਆਂ ਤੇ ਇਹਦਾ ਕਲਰ ਦੇਖ ਲਓ ਤੇ ਇਹਦਾ ਕਲਰ ਦੇਖ ਲਓ, ਸੇਮ ਹੋ ਗਿਆ ਜੀ। ਆਹ ਦੇਖੋ, ਇਹ ਪਿੰਕ ਕਲਰ ਦਾ ਪਾਣੀ ਹੋ ਗਿਆ। ਆਹ ਤੁਹਾਡੇ ਸਾਹਮਣੇ ਡੈਮੋ ਪਿਆ ਜੀ। ਆਹ ਐਲਕਲਾਈਨ ਕਲਰ ਮਿਲਾ ਲਓ, ਜਮਾ ਨੀਲਾ ਦਿਖਾ ਰਿਹਾ ਪਿਓਰ। ਆਹ ਦੇਖੋ, ਪਿਓਰ ਨੀਲਾ ਹੋ ਗਿਆ ਜਮਾ। ਉਹੀ ਪਾਣੀ ਹੈ ਜਿਹੜਾ ਮੈਂ ਬੋਤਲ 'ਚ ਕੱਢਿਆ ਸੀ ਤੇ ਐਸੇ ਬੋਤਲ 'ਚੋਂ ਪਾ ਕੇ ਫਿਲਟਰ 'ਚੋਂ ਕੱਢਿਆ। ਆਹ ਪੂਰਾ ਨੀਲਾ ਹੋ ਗਿਆ ਜੀ ਤੇ ਆਹ ਦੇਖ ਲਓ, ਪੂਰਾ ਪਿੰਕ ਦਿਖਾ ਰਿਹਾ। ਇਹ ਟੈਸਟ ਦੇ ਵਿੱਚ ਬਿਲਕੁਲ ਕਲੀਅਰ ਹੋ ਗਿਆ। ਤੇ ਇਹ ਪਾਣੀ ਜਦੋਂ ਆਪਾਂ ਪੀਵਾਂਗੇ, ਸਾਡੀਆਂ ਹੱਡੀਆਂ ਨਹੀਂ ਖੁਰਨਗੀਆਂ, ਸਾਡਾ ਜਿਹੜਾ ਪੇਟ ਆ ਉਹ ਸਾਫ਼ ਚੰਗੀ ਤਰ੍ਹਾਂ ਹੋਊਗਾ, ਸਾਡਾ ਕੋਲੇਸਟ੍ਰੋਲ ਨਹੀਂ ਬਣੂਗਾ, ਗੈਸ ਨਹੀਂ ਬਣੂ, ਤੇਜ਼ਾਬ ਨਹੀਂ ਬਣੂ, ਹੱਡ ਨਹੀਂ ਖੁਰਨਗੇ, ਪਿੱਤੇ ਦੀ ਪੱਥਰੀ ਨਹੀਂ ਬਣੂਗੀ। ਜਿਹੜਾ ਵੀ ਆਪਾਂ ਪੀਂਦੇ ਹਾਂ ਉਹਦਾ ਜੋ O R P ਆਪਾਂ ਚੈੱਕ ਕਰੀਏ, ਬਿਸਲਰੀ ਵਾਟਰ ਜਿਹੜਾ ਪੀਂਦੇ ਹਾਂ ਉਹਦਾ O R P ਘੱਟੋ ਘੱਟ ਤਿੰਨ ਸੌ ਪਲੱਸ ਹੁੰਦਾ, ਉਹ ਸਾਡੇ ਵਾਸਤੇ ਬੜਾ ਜ਼ਹਿਰ ਹੈ। ਆਰ ਓ ਦਾ ਪਾਣੀ ਪਲੱਸ ਤਿੰਨ ਸੌ ਆਰ ਪੀ ਹੈ, O R P ਹੈ, ਉਹ ਸਾਡੇ ਵਾਸਤੇ ਜ਼ਹਿਰ ਹੈ। ਜਿਹੜੇ ਕੋਲਡ ਡਰਿੰਕ ਪੀਂਦੇ ਆ ਉਹ ਪਲੱਸ O R P ਹੈ, ਬਹੁਤ ਜ਼ਹਿਰ ਹੈ। ਜਿਹੜੇ ਬੰਦੇ ਕੁਛ ਨਹੀਂ ਖਾਂਦੇ ਪੀਂਦੇ ਵਿਚਾਰੇ ਸ਼ੁੱਧ ਖਾਣਾ ਪਾਣੀ ਲੱਭਦੇ ਰਹਿੰਦੇ ਆ ਵੀ ਅਸੀਂ ਆਹ ਖਾਈਏ ਪੀਏ, ਪਰ ਉਹਨਾਂ ਨੂੰ ਨਹੀਂ ਪਤਾ ਕਿ ਉਹ ਜ਼ੀਰੋ ਆਰ ਪੀ ਨਹੀਂ ਲੈ ਰਹੇ, ਉਹ ਤਾਂ ਬਹੁਤ ਜ਼ਿਆਦਾ ਆਰ ਪੀ ਲੈ ਰਹੇ ਆ। O R P ਲੈਣ ਨਾਲ ਉਹਨਾਂ ਨੂੰ ਬਹੁਤ ਨੁਕਸਾਨ ਹੁੰਦਾ ਹੈ। ਤੇ ਐਲਕਲਾਈਨ ਵਾਟਰ ਹੀ ਹੈ ਜਿਹੜਾ ਆਪਣੇ ਸਰੀਰ ਨੂੰ ਜ਼ੀਰੋ O R P ਕਰਦਾ ਹੈ। ਤੇ ਸਾਡੀ ਕਿਡਨੀਆਂ ਆਹ ਸਾਰਾ ਗੰਦਮੰਦ ਖਾ ਕੇ ਪੀ ਕੇ ਸਾਰਾ ਦਿਨ ਕਿਡਨੀਆਂ ਤੇ ਲੀਵਰ ਧੱਕਮ ਧੱਕਾ ਸਟਾਰਟ ਰਹਿੰਦੇ ਆ, ਚੌਵੀ ਘੰਟੇ ਕੰਮ ਕਰਦੇ ਆ, ਤੇ ਇਸੇ ਕਰਕੇ ਉਹ ਬਹੁਤ ਹੀ ਛੋਟੀਆਂ ਉਮਰਾਂ ਦੇ ਵਿੱਚ ਉਹ ਫੇਲ ਹੋਈ ਜਾਂਦੇ ਆ। ਤੇ ਜਦੋਂ ਆਪਾਂ ਐਲਕਲਾਈਨ ਵਾਟਰ ਤੇ ਜ਼ੀਰੋ O R P ਵਾਲਾ ਆ ਪਿਓਰ ਵਾਟਰ ਅਸੀਂ ਪੀਂਦੇ ਹਾਂ, ਸਾਡਾ ਖਾਣਾ ਪੀਣਾ ਬਹੁਤ ਜਲਦੀ ਪਚ ਜਾਂਦਾ ਹੈ, ਸਾਡੇ ਲੀਵਰ ਨੂੰ ਤੇ ਕਿਡਨੀਆਂ ਨੂੰ ਬੜੀ ਸ਼ਾਂਤੀ ਮਿਲਦੀ ਹੈ। ਇਸ ਕਰਕੇ ਪੱਥਰੀਆਂ ਨਹੀਂ ਬਣਦੀਆਂ, ਡਾਈਜੈਸ਼ਨ ਠੀਕ ਹੋ ਜਾਂਦਾ ਹੈ, ਬੱਚਿਆਂ ਦੀ ਤੰਦਰੁਸਤੀ ਵੱਧ ਜਾਂਦੀ ਹੈ, ਗੋਡਿਆਂ 'ਚ ਦਰਦ ਨਹੀਂ ਹੁੰਦਾ, ਪੱਥਰੀਆਂ ਨਹੀਂ ਬਣਦੀਆਂ, ਕੋਲੇਸਟ੍ਰੋਲ ਨਹੀਂ ਬਣਦਾ, ਬੀ ਪੀ ਨਹੀਂ ਬਣਦਾ, ਸ਼ੂਗਰ ਨਹੀਂ ਬਣਦਾ। ਇਸ ਕਰਕੇ ਅਸੀਂ ਥੋੜ੍ਹੇ ਨਿਰੋਗ ਹੋਣੇ ਸ਼ੁਰੂ ਹੋ ਜਾਂਦੇ ਹਾਂ। ਤੇ ਇਹ ਜਾਦੂ ਤਾਂ ਨਹੀਂ ਹੈ ਵੀਰ, ਐਵੇਂ ਮੈਂ ਕਹਿ ਰਿਹਾ ਵੀ ਜਾਦੂ ਹੈ ਕਿ ਤੁਸੀਂ ਅੱਜ ਹੀ ਪੀਓ ਤੇ ਅੱਜ ਹੀ, ਹਾਂ ਇੰਨਾ ਕਿ ਅੱਜ ਪੀਓਗੇ ਥੋੜ੍ਹਾ ਹਾਜ਼ਮਾ ਠੀਕ ਲੱਗੂਗਾ ਤੁਹਾਨੂੰ, ਪੇਟ ਹਲਕਾ ਲੱਗੂਗਾ, ਖਾਣ ਪੀਣ ਦੀ ਭੁੱਖ ਚੰਗੀ ਲੱਗੂਗੀ। ਤੇ ਹੌਲੀ ਹੌਲੀ ਜੋ ਤੁਸੀਂ ਲਗਾਤਾਰ ਪਾਣੀ ਪੀਂਦੇ ਰਹੋਗੇ ਤੇ ਤੁਸੀਂ ਤੰਦਰੁਸਤੀ ਦੀ ਰਾਹ ਤੇ ਤੁਰ ਪਓਗੇ ਤੇ ਸਰੀਰ ਤੁਹਾਡਾ ਨੌ ਬਰ ਨੌ ਰਹਿਣ ਲੱਗ ਜੂਗਾ। ਤੇ ਆਓ ਵੀਰੋ, ਜਿਹਨੂੰ ਵੀ ਇਹ ਚੀਜ਼ ਦੀ ਲੋੜ ਹੋਵੇ ਮੇਰੇ ਨਾਲ ਕੰਟੈਕਟ ਕਰਿਓ। ਤੇ ਮੈਨੂੰ ਤੁਸੀਂ ਜਾਣਦੇ ਹੋ, ਸ਼ੀਤਲ ਤੁਹਾਡਾ ਦੋਸਤ, ਤੇ ਮੇਰਾ ਨੰਬਰ ਹੈ seven triple eight seven eight three three eight one। ਮੈਨੂੰ ਕਾਲ ਕਰਿਓ ਜੇ ਲੋੜ ਪਵੇ ਤਾਂ। ਜਿਹਨੂੰ ਵੀ ਇਹ ਵੀਰ ਨੂੰ ਚਾਹੀਦਾ ਹੋਵੇ, ਇਹ ਤੁਹਾਨੂੰ ਮਾਰਕੀਟ 'ਚੋਂ ਮਿਲਣਾ ਨਹੀਂ, ਇਹ ਤੁਹਾਨੂੰ ਸਾਡੇ ਥਰੂ ਹੀ ਮਿਲੂਗਾ। ਜੋ ਵੀ ਸਾਡੇ ਤੋਂ ਇਹ ਪਰਚੇਜ਼ ਕਰਨਾ ਚਾਹਵੇ ਉਹ ਸਾਨੂੰ ਮਿਲ ਸਕਦਾ। ਤੇ ਜੇ ਇਸੇ ਨਾਲ ਦੀ ਮਸ਼ੀਨ ਆਪਾਂ ਜਾਪਾਨੀ ਮੰਗਾਈਏ ਤਾਂ ਉਹਦਾ ਰੇਟ ਵੀਰ ਦੋ ਲੱਖ ਸੱਤਰ ਹਜ਼ਾਰ ਰੁਪਏ ਹੈ, ਤਾਂ ਕੋਈ ਆਮ ਗਰੀਬ ਬੰਦਾ ਉਹਨੂੰ ਨਹੀਂ ਲਾ ਸਕਦਾ ਤੇ ਚੰਗਾ ਪਾਣੀ ਨਹੀਂ ਪੀ ਸਕਦਾ। ਹਾਂ, ਜਿਹਦੇ ਕੋਲ ਪੈਸੇ ਹੈ ਉਹ ਦੋ ਲੱਖ ਸੱਤਰ ਹਜ਼ਾਰ ਲਾ ਸਕਦਾ ਵੀਰ। ਤੇ ਜਿਹਨੂੰ ਇਹਦੀ ਜ਼ਿਆਦਾ ਜਾਣਕਾਰੀ ਚਾਹੀਦੀ ਹੋਵੇ ਉਹ ਮੈਨੂੰ ਕਾਲ ਕਰ ਸਕਦਾ ਤੇ ਮੈਨੂੰ ਫੋਨ ਕਰਕੇ ਇਹਦੀ ਜਾਣਕਾਰੀ ਲੈ ਸਕਦਾ। Thank you, ਸਤਿ ਸ਼੍ਰੀ ਅਕਾਲ, ਧੰਨਵਾਦ।